ਕਾਮਯਾਬ ਹੋਣਾ ਚਾਹੁੰਦੇ ਹੋ ਤੇ ਦੋ ਚਾਰ ਨੁਕਤੇ ਨੋਟ ਕਰਿਓ। ਖੁਦ ਤੁਰਨਾ ਪੈਣਾ ਹੈ, ਖੁਦ ਆਪਣੀਆਂ ਅੱਖਾਂ ਦੇ ਨਾਲ ਰਾਹ ਵੇਖਣਾ ਪੈਣਾ ਹੈ, ਖੁਦ ਆਪਣੇ ਪੈਰਾਂ ਨੂੰ ਤੰਦਰੁਸਤ ਬਣਾ ਕੇ ਉਸ ਰਾਹ ਤੇ ਤੁਰਨਾ ਪੈਣਾ ਹੈ, ਤਾਂ ਕਾਮਯਾਬੀ ਮਿਲੇਗੀ, ਵਰਨਾ ਨਹੀਂ। ਪਰ ਤੁਸੀਂ ਚਾਹੁੰਦੇ ਹੋ ਬੋਲੇ ਕੋਈ ਦੂਜਾ, ਕਰੇ ਕੋਈ ਦੂਜਾ ਤੇ ਜਿਹੜੀ ਕਾਮਯਾਬੀ ਉਹ ਮੈਨੂੰ ਮਿਲ ਜਾਏ। ਇੱਥੇ ਮੈਂ ਇੱਕ ਉਦਾਹਰਨ ਤੁਹਾਡੇ ਸਾਹਮਣੇ ਦੇ ਦੇਣਾ। ਅਗਰ ਭੁੱਖ ਤੁਹਾਨੂੰ ਲੱਗੀ ਹੈ ਤੇ ਤੁਸੀਂ ਚਾਹੋ ਵੀ ਰੋਟੀ ਮੈਂ ਨਾ ਖਾਵਾਂ, ਰੋਟੀ ਖਾਏ ਕੋਈ ਦੂਜਾ, ਤੇ ਉਹਦਾ ਜਿਹੜਾ ਅਸਰ ਹੈ ਮੈਨੂੰ ਮਿਲ ਜਾਏ, ਭੁੱਖ ਮੇਰੀ ਮਿਟ ਜਾਏ, ਇਹ ਦਸਤੂਰ ਹੈ ਦੁਨੀਆ ਦਾ। ਚਲੋ ਮੈਂ ਇੱਕ ਹੋਰ ਉਦਾਹਰਨ ਦੇਣਾ। ਅਗਰ ਬੱਚਾ ਬਿਮਾਰ ਹੋਵੇ ਤੇ ਮਾਂ-ਬਾਪ ਡਾਕਟਰ ਦੇ ਕੋਲ ਚਲੇ ਜਾਣ, ਉਹ ਕਹਿਣ ਜੀ ਦਵਾਈ ਅਸੀਂ ਖਾ ਲਾਂਗੇ, ਪਰਹੇਜ਼ ਅਸੀਂ ਰੱਖ ਲਵਾਂਗੇ, ਜੇ ਬਲੱਡ ਲੈ ਕੇ ਟੈਸਟ ਕਰਨਾ ਹੋਵੇ ਸਾਡਾ ਕਰੋ, ਐਕਸਰੇ ਕਰਨਾ ਹੋਵੇ ਸਾਡਾ ਕਰੋ, ਪਰਹੇਜ਼ ਰੱਖਣਾ ਹੋਵੇ ਅਸੀਂ ਕਰਾਂਗੇ, ਦਵਾਈ ਅਸੀਂ ਖਾਵਾਂਗੇ, ਪਰ ਜਿਹੜਾ ਆਰਾਮ ਹੈ ਨਾ, ਜਿਹੜੀ ਤੰਦਰੁਸਤੀ ਹੈ, ਉਹ ਮੇਰੀ ਧੀ ਨੂੰ ਮਿਲ ਜਾਏ ਜਾਂ ਪੁੱਤ ਨੂੰ ਮਿਲ ਜਾਏ। ਦੁਨੀਆ ਦਾ ਇਹ ਦਸਤੂਰ ਹੈ, ਜਿਹੜਾ ਦਵਾਈ ਖਾਂਦਾ ਹੈ ਤੰਦਰੁਸਤ ਉਹ ਹੁੰਦਾ ਹੈ, ਜਿਹੜਾ ਪਰਹੇਜ਼ ਰੱਖਦਾ ਹੈ ਤੰਦਰੁਸਤ ਉਹ ਹੁੰਦਾ ਹੈ, ਜਿਹੜਾ ਰੋਟੀ ਖਾਂਦਾ ਹੈ ਭੁੱਖ ਉਹਦੀ ਮਿਟਦੀ ਹੈ। ਪਰ ਅਸੀਂ ਚਾਹੁੰਦੇ ਹਾਂ ਰੋਟੀ ਦੂਜਾ ਖਾਏ, ਬਲੱਡ ਦੂਜੇ ਦੇ ਅੰਦਰ ਬਣੇ, ਲਾਭ ਮੈਨੂੰ ਮਿਲੇ, ਦਵਾਈ ਦੂਜਾ ਖਾਏ, ਲਾਭ ਮੈਨੂੰ ਮਿਲੇ। ਇਸ ਤਰ੍ਹਾਂ ਨਹੀਂ ਹੁੰਦਾ ਹੁੰਦਾ। ਕੱਪੜਾ ਦੂਜਾ ਪਾਏ, ਸਰਦੀ ਮੇਰੀ ਮਿਟ ਜਾਏ, ਏਸੀ ਦੇ ਅੰਦਰ ਦੂਜਾ ਬੈਠੇ ਤੇ ਗਰਮੀ ਮੇਰੀ ਮਿਟ ਜਾਏ, ਇਸ ਤਰ੍ਹਾਂ ਨਹੀਂ ਹੁੰਦਾ ਹੁੰਦਾ। ਜੋ ਤੁਸੀਂ ਆਪਣੇ ਵਾਸਤੇ ਚਾਹੁੰਦੇ ਹੋ ਉਹ ਤੁਹਾਨੂੰ ਖੁਦ ਨੂੰ ਕਰਨਾ ਪਏਗਾ, ਖੁਦ ਨੂੰ ਤੁਰਨਾ ਪਏਗਾ। ਤੁਹਾਡੇ ਪੈਰ ਸਲਾਮਤ, ਤੁਹਾਡੇ ਪੈਰ ਤੰਦਰੁਸਤ ਹੋਣ ਤਾਂ ਤੁਸੀਂ ਉਹਨਾਂ ਰਾਹਾਂ ਦੇ ਉੱਤੇ ਤੁਰ ਸਕੋਗੇ ਤੇ ਕਾਮਯਾਬੀ ਦੀ ਮੰਜ਼ਿਲ ਨੂੰ ਪਾ ਸਕੋਗੇ। ਪਰ ਸਾਡਾ ਇਸ ਤਰ੍ਹਾਂ ਦਾ ਵਰਤਾਰਾ ਬਣ ਗਿਆ ਹੈ, ਸੁਭਾਅ ਬਣ ਗਿਆ ਹੈ, ਵਿਚਾਰ ਬਣ ਗਏ ਨੇ, ਅਸੀਂ ਦੂਜੇ ਤੇ ਉੱਤੇ ਟੋਟਲ ਦੀ ਟੋਟਲ ਉਮੀਦ ਰੱਖ ਕੇ ਕਾਮਯਾਬੀ ਲੱਭਣਾ ਚਾਹੁੰਦੇ ਹਾਂ, ਜਿਹੜੀ ਲੱਭਦੀ ਨਹੀਂ ਹੈ। ਜਦੋਂ ਵੀ ਜਿਹਨੂੰ ਵੀ ਮਿਲੀ ਕਾਮਯਾਬੀ, ਉਹਨੂੰ ਆਪਣੇ ਪੈਰਾਂ ਦੇ ਉੱਤੇ ਵਿਸ਼ਵਾਸ ਕਰਕੇ ਤੰਦਰੁਸਤ ਰੱਖ ਕੇ ਅੱਗੇ ਤੁਰਨ ਤੋਂ ਬਾਅਦ ਮਿਲੀ। ਇੱਕ ਮੈਂ ਗੱਲ ਹੋਰ ਕਰਾਂ, ਜੋ ਤੁਸੀਂ ਕਾਮਯਾਬੀ ਦੀ ਮੰਜ਼ਿਲ ਉਲੀਕੀ ਹੈ, ਉਹਦਾ ਲਾਭ ਉਲੀਕਿਆ ਹੈ, ਉਹਦਾ ਸਕੂਨ ਉਲੀਕਿਆ ਹੈ, ਉਹ ਤੁਹਾਡਾ ਹੈ ਨਾ। ਤੁਹਾਡੀ ਕਾਮਯਾਬੀ ਦੇ ਅੰਦਰ ਦੂਜਾ ਮਦਦਗਾਰ ਬਣੇ ਵੀ ਕਿਉਂ? ਬੰਦਾ ਤੇ ਦੂਜੇ ਨੂੰ ਵੇਖ ਕੇ ਵੈਸੇ ਬਰਦਾਸ਼ਤ ਨਹੀਂ ਕਰਦਾ, ਤੇ ਤੁਸੀਂ ਚਾਹੁੰਦੇ ਹੋ ਕਿ ਦੂਜੇ ਦੇ ਸਹਾਰੇ ਮੈਨੂੰ ਕਾਮਯਾਬੀ ਮਿਲ ਜਾਏ। ਦੂਜਾ ਤੇ ਚਾਹੁੰਦਾ ਹੀ ਨਹੀਂ ਤੁਹਾਨੂੰ ਕਾਮਯਾਬੀ ਮਿਲੇ। ਜੇ ਚਾਹੁੰਦਾ ਹੈ ਤੇ ਉਸ ਕਦਰ ਨਹੀਂ ਚਾਹੁੰਦਾ, ਉਨੀ ਡੂੰਘਾਈ ਵਿੱਚ ਨਹੀਂ ਚਾਹੁੰਦਾ ਜਿੰਨੀ ਡੂੰਘਾਈ ਦੇ ਅੰਦਰ ਉਸ ਕਾਮਯਾਬੀ ਦੀ ਮੰਜ਼ਿਲ ਤੁਹਾਡੇ ਮਨ ਦੇ ਅੰਦਰ ਬਣੀ ਹੈ। ਨੰਬਰ ਇੱਕ।
ਮੁਸ਼ਕਲ ਤੁਹਾਡੀ ਹੈ ਤੇ ਜਿੰਨੀ ਗਹਿਰਾਈ ਦੇ ਅੰਦਰ ਜਾ ਕੇ ਤੁਸੀਂ ਆਪਣੀ ਮੁਸ਼ਕਲ ਨੂੰ ਵਿਚਾਰ ਸਕਦੇ ਹੋ, ਮੁਸ਼ਕਲ ਨੂੰ ਦੂਰ ਕਰਨ ਦਾ ਮਨ ਬਣਾ ਸਕਦੇ ਹੋ, ਦੂਜਾ ਥੋੜ੍ਹਾ ਹੀ ਬਣਾਏਗਾ। ਦੂਜੇ ਨੂੰ ਤੁਹਾਡੀ ਮੁਸ਼ਕਲ ਦਾ ਦੱਸਣ ਤੋਂ ਬਾਅਦ ਵੀ ਓਨਾ ਅਹਿਸਾਸ ਨਹੀਂ ਹੋ ਸਕਦਾ ਜਿੰਨੀ ਗਹਿਰਾਈ ਵਿੱਚ ਤੁਹਾਨੂੰ ਅਹਿਸਾਸ ਹੈ। ਹੁਣ ਮੁਸ਼ਕਲ ਤੁਹਾਡੀ ਹੈ, ਤੁਸੀਂ ਦੂਜੇ ਤੇ ਉਮੀਦ ਕਰਕੇ ਬਹਿ ਜਾਓ ਵੀ ਇਹ ਮੇਰੀ ਮੁਸ਼ਕਲ ਨੂੰ ਦੂਰ ਕਰੇ, ਨਹੀਂ, ਦੂਜਾ ਥੋੜ੍ਹਾ ਜਿਹਾ ਸਹਾਰਾ ਬਣ ਸਕਦਾ ਹੈ। ਤੁਹਾਡੀ ਮੁਸ਼ਕਲ ਹੈ, ਤੁਹਾਨੂੰ ਮੁਸ਼ਕਲ ਦੇ ਜਾਲ ਵਿੱਚੋਂ ਬਾਹਰ ਨਿਕਲਣ ਦੀ ਜੁਗਤ ਹੋਣੀ ਚਾਹੀਦੀ ਹੈ, ਤੁਹਾਨੂੰ ਤਰੀਕਾ ਹੋਣਾ ਹੋਣਾ ਚਾਹੀਦਾ ਤਾਂ ਤੁਹਾਡੀ ਮੁਸ਼ਕਲ ਹਟੇਗੀ, ਵਰਨਾ ਨਹੀਂ। ਮੰਝਦਾਰ ਦੇ ਅੰਦਰ ਫਸੇ ਹੋ ਕਿਧਰੇ, ਬਾਹਰ ਖਲੋਤਾ ਹੋਇਆ ਬੰਦਾ ਨਹਿਰ ਦੀ ਘੁੰਮਣ ਘੇਰੀ ਦੇ ਅੰਦਰ, ਕਿਧਰੇ ਡੂੰਘੇ ਪਾਣੀ ਦੀ ਘੁੰਮਣ ਘੇਰੀ ਦੇ ਅੰਦਰ ਕਾਬੂ ਆ ਗਏ। ਬਾਹਰੋਂ ਨਹਿਰ ਦੇ ਅੰਦਰ ਜਾ ਕੇ ਘੁੰਮਣ ਘੇਰੀ ਵਿੱਚੋਂ ਬਾਹਰ ਕੱਢਣ ਦਾ ਯਤਨ ਤੁਹਾਨੂੰ ਕੋਈ ਨਹੀਂ ਕਰ ਰਿਹਾ, ਕਿਉਂਕਿ ਦੂਜਿਆਂ ਨੂੰ ਵੀ ਡਰ ਲੱਗ ਰਿਹਾ ਵੀ ਮੈਂ ਇਸ ਮੰਝਦਾਰ ਦੇ ਅੰਦਰ ਡੁੱਬ ਨਾ ਜਾਵਾਂ, ਪਾਣੀ ਦੇ ਅੰਦਰ ਡੁੱਬ ਨਾ ਜਾਵਾਂ। ਹੁਣ ਉਹ ਕਰਦੇ ਕੀ ਨੇ, ਕੋਈ ਪੱਗ ਲਾਏਗਾ, ਇਸ ਤਰ੍ਹਾਂ ਸੁੱਟੇਗਾ, ਕੋਈ ਹੋਰ ਚੀਜ਼ ਸਹਾਰਾ ਬਣਾ ਕੇ ਰੱਸਾ ਸੁੱਟੇਗਾ ਵੀ ਤੁਸੀਂ ਫੜੋ ਤੇ ਫੜ ਕੇ ਅਸੀਂ ਖਿੱਚਨੇ ਹਾਂ ਤੇ ਤੂੰ ਬਾਹਰ ਆ। ਪਰ ਜੇ ਤੁਸੀਂ ਉਹ ਵੀ ਉੱਥੇ ਛਾਲ ਮਾਰ ਕੇ ਤੁਹਾਨੂੰ ਕੋਈ ਕੱਢ ਕੇ ਲਿਆਵੇ ਤੇ ਹੋ ਸਕਦਾ ਉਹ ਘੁੰਮਣ ਘੇਰੀ ਇੰਨੀ ਜ਼ਬਰਦਸਤ ਹੋਵੇ ਵੀ ਉੱਥੇ ਦੂਜੇ ਦਾ ਜਾਣਾ ਵੀ ਖਤਰਨਾਕ ਹੈ, ਦੂਜਾ ਜਾਣਾ ਵੀ ਨਹੀਂ ਚਾਹੁੰਦਾ। ਘੁੰਮਣ ਘੇਰੀ ਵਿੱਚ ਫਸੇ ਹੋ, ਰੱਸਾ ਆ ਰਿਹਾ, ਰੱਸੇ ਨੂੰ ਫੜੋ, ਹਿੰਮਤ ਕਰੋ, ਹਿੰਮਤ ਹਾਰ ਕੇ ਨਾ ਬਵੋ। ਹੋ ਸਕਦਾ ਤੁਸੀਂ ਮਰਦੇ ਮਰਦੇ ਡੁੱਬਦੇ ਡੁੱਬਦੇ ਵੀ ਬਚ ਜਾਓ, ਪਰ ਜੇ ਹਿੰਮਤ ਹਾਰ ਗਏ ਤੇ ਫਿਰ ਤੁਹਾਨੂੰ ਬਚਾਉਣ ਵਾਲਾ ਕੋਈ ਨਹੀਂ ਹੈ, ਫਿਰ ਤੇ ਡੁੱਬੇ ਹੀ ਡੁੱਬੇ, ਫਿਰ ਤੇ ਮਰੇ ਹੀ ਮਰੇ। ਦੂਜੇ ਤੋਂ ਉਮੀਦ ਰੱਖਣੀ ਇਸ ਤਰ੍ਹਾਂ ਹੀ ਸਮਝ ਲਓ ਵੀ ਦੂਜੇ ਦੇ ਪੈਰਾਂ ਦੇ ਉੱਤੇ ਤੁਰਨ ਦੇ ਬਰਾਬਰ ਹੈ, ਦੂਜੇ ਦੀਆਂ ਫੌੜੀਆਂ ਦੇ ਨਾਲ ਤੁਰਨ ਦਾ ਤੁਸੀਂ ਸਹਾਰਾ ਲੈ ਰਹੇ ਹੋ। ਜੇ ਦੂਜੇ ਦੇ ਉੱਤੇ ਉਮੀਦ ਰੱਖ ਕੇ ਚੱਲੋਗੇ ਨਾ ਤੇ ਸਿਵਾਏ ਪਛਤਾਵੇ ਦੇ ਤੁਹਾਡੇ ਪੱਲੇ ਕੁਛ ਵੀ ਪੈਣ ਵਾਲਾ ਨਹੀਂ ਹੈ। ਜੇ ਦੂਜੇ ਦੇ ਉੱਤੇ ਉਮੀਦ ਬਣਾਓਗੇ, ਤੁਹਾਡਾ ਮਨ ਵਾਰ-ਵਾਰ ਟੁੱਟੇਗਾ, ਇੱਕ ਵਾਰ ਨਹੀਂ ਵਾਰ-ਵਾਰ ਟੁੱਟੇਗਾ, ਵਾਰ-ਵਾਰ ਟੁੱਟੇਗਾ, ਸਿਰ ਦਰਦ ਹੋਏਗਾ, ਫੜ ਕੇ ਬਹਿ ਜਾਓਗੇ, ਉਹਨੇ ਮੇਰਾ ਸਹਾਇਤਾ ਨਹੀਂ ਕੀਤੀ, ਮਦਦ ਨਹੀਂ ਕੀਤੀ। ਬਈ ਦੂਜੇ ਦੇ ਕੋਲ ਆਪਣੀਆਂ ਮੁਸ਼ਕਲਾਂ ਘੱਟ ਨਹੀਂ ਗੀਆਂ। ਠੀਕ ਹੈ, ਤੇਰੀ ਮੁਸ਼ਕਲ ਕੋਈ ਵੱਧ ਹੋਏਗੀ, ਪਰ ਦੂਜੇ ਦੀਆਂ ਮੁਸ਼ਕਲਾਂ ਵੀ ਘੱਟ ਨਹੀਂ ਗੀਆਂ। ਤੂੰ ਆਪਣੀਆਂ ਮੁਸ਼ਕਲਾਂ ਦੀ ਘੁੰਮਣ ਘੇਰੀ ਵਿੱਚੋਂ ਬਾਹਰ ਨਿਕਲਣ ਦਾ ਖੁਦ ਯਤਨ ਕਰ। ਦੂਜੇ ਲੋਕਾਂ ਵੱਲੋਂ ਮਿਲੀ ਹੋਈ ਹੱਲਾਸ਼ੇਰੀ ਉਹ ਤੇ ਇੱਕ ਤੁਹਾਨੂੰ ਸਹਾਰਾ ਦੇ ਸਕਦੀ ਹੈ। ਦੂਜੇ ਵੱਲੋਂ ਮਿਲੀ ਹੋਈ ਐਪਰੀਸ਼ੀਏਸ਼ਨ, ਦੂਜੇ ਨੇ ਐਪਰੀਸ਼ੀਏਟ ਕਰ ਦਿੱਤਾ, ਉਹ ਤੇ ਇੱਕ ਸਹਾਰਾ ਬਣ ਸਕਦਾ ਹੈ। ਪਰ ਤੁਰਨਾ ਖੁਦ ਏ, ਕਮਾਉਣਾ ਖੁਦ ਏ, ਖਾਣਾ ਖੁਦ ਏ, ਬਾਹਰ ਨਿਕਲਣਾ ਖੁਦ ਏ। ਜਦੋਂ ਵੀ ਕੋਈ ਸਿਖਰ ਤੇ ਚੜ੍ਹਿਆ, ਪਹਾੜ ਦੀ ਚੋਟੀ ਤੇ ਚੜ੍ਹਿਆ, ਉਹ ਆਪਣੀਆਂ ਲੱਤਾਂ ਦੇ ਸਹਾਰੇ ਦੇ ਉੱਤੇ ਚੜ੍ਹਿਆ ਔਰ ਆਪਣੇ ਬਲ ਬੁੱਤੇ ਦੇ ਸਹਾਰੇ ਤੇ ਚੜ੍ਹਿਆ। ਹਾਂ, ਇਹ ਜਦੋਂ ਸਿਖਰ ਦੇ ਉੱਤੇ ਚੜ੍ਹ ਜਾਂਦਾ ਹੈ, ਉਹਨੂੰ ਸਲਾਮਾਂ ਹੁੰਦੀਆਂ ਨਜ਼ਰ ਜ਼ਰੂਰ ਪੈਂਦੀਆਂ ਨੇ। ਤੋ ਦੂਜੇ ਤੋਂ ਉਮੀਦ ਨਾ ਰੱਖੋ, ਨਿਰੰਕਾਰ ਤੋਂ ਉਮੀਦ ਰੱਖੋ, ਆਪਣੇ ਮਿਹਨਤ ਦੇ ਉੱਤੇ ਉਮੀਦ ਰੱਖੋ ਵੀ ਮੈਂ ਮਿਹਨਤ ਕਰ ਰਿਹਾ, ਮੇਰੀ ਮਿਹਨਤ ਇੱਕ ਦਿਨ ਰੰਗ ਜ਼ਰੂਰ ਲਿਆਏਗੀ। ਆਪਣੀ ਮਿਹਨਤ ਦੇ ਉੱਤੇ ਭਰੋਸਾ ਰੱਖੋ, ਕਰਦੇ ਚੱਲੋ, ਤੁਹਾਨੂੰ ਕਾਮਯਾਬੀ ਅਵੱਸ਼ ਮਿਲੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।